ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਅਸੀਂ ਤੁਹਾਡੇ ਨਾਲ ਇੱਕ ਵੀਰ ਦੀ ਹੱਡਬੀਤੀ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜਿਨ੍ਹਾਂ ਘਰਾਂ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਏ ਜਾਂ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਹੀ ਆ ਜਾਵੇ, ਦੇਖੋ ਖਾਲਸਾ ਜੀ ਕਿੰਨੇ ਮਹਾਨ ਸ਼ਹੀਦ ਹੋਏ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਜਦੋਂ ਉਹਨਾਂ ਦਾ ਆਪਾਂ ਨਾਮ ਹੀ ਲੈ ਲਈਏ ਤਾਂ ਖਾਲਸਾ ਜੀ ਆਪਣੇ ਘਰ ਦੇ ਵਿੱਚੋਂ ਮਾੜੀਆਂ ਰੂਹਾਂ ਅੱਗੇ ਲੱਗ ਕੇ ਭੱਜ ਜਾਂਦੀਆਂ ਨੇ, ਉਹਨਾਂ ਨੂੰ ਫਿਰ ਭੱਜਦਿਆਂ ਨੂੰ ਰਸਤਾ ਵੀ ਨਹੀਂ ਲੱਭਦਾ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੀ ਬਹੁਤ ਕਿਰਪਾ ਹੁੰਦੀ ਹੈ ਤੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋ ਆਪਾਂ ਜੋਤ ਜਗਾਉਣੇ ਆ ਉਸ ਦੇ ਵਿੱਚ ਵੀ ਇੰਨੀ ਤਾਕਤ ਹੁੰਦੀ ਏ ਖਾਲਸਾ ਜੀ, ਆਪਣੇ ਘਰ ਦੇ ਵਿੱਚੋਂ ਦੁੱਖ ਕਲੇਸ਼ ਦੂਰ ਹੁੰਦੇ ਨੇ ਤੇ ਵਾਹਿਗੁਰੂ ਦੀ ਕਿਰਪਾ ਬਣੀ ਰਹਿੰਦੀ ਏ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਲੱਗੇ ਖਾਲਸਾ ਜੀ ਕਿ ਤੁਹਾਡੇ ਘਰ ਦੇ ਵਿੱਚ ਮਾੜੀਆਂ ਰੂਹਾਂ ਦਾ ਸਾਇਆ ਏ ਜਾਂ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ ਏ ਜਾਂ ਤੁਹਾਨੂੰ ਲੱਗਦਾ ਏ ਕਿ ਤੁਹਾਡੇ ਤੇ ਕਿਸੇ ਆਮ ਇਨਸਾਨ ਨੇ ਕੁਛ ਕਰ ਦਿੱਤਾ ਹੈ, ਕੋਈ ਟੂਣਾ ਟੱਪਾ ਕੀਤਾ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਓ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰੋ, ਗੁਰਬਾਣੀ ਦੇ ਜਾਪ ਕਰੋ, ਚੁਪਹਿਰਾ ਸਾਹਿਬ ਕੱਟੋ, ਇਹ ਸਾਰੀਆਂ ਹੀ ਚੀਜ਼ਾਂ ਦੂਰ ਹੋ ਜਾਣਗੀਆਂ। ਇਸ ਤਰ੍ਹਾਂ ਖਾਲਸਾ ਜੀ ਵੀਰ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ। ਉਹਨਾਂ ਨੇ ਦੱਸਿਆ, ਕਹਿੰਦੇ ਕਿ ਮੇਰਾ ਤੇ ਮੇਰੀ ਜੀ ਹਸਬੈਂਡ ਤੇ ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ, ਕਹਿੰਦੇ ਸਾਡੇ ਨਵੀਂ ਨਵੀਂ ਮੈਰਿਜ ਹੋਈ ਸੀਗੀ, ਕਹਿੰਦੇ ਕਿ ਸਭ ਕੁਝ ਵਧੀਆ ਚੱਲ ਰਿਹਾ ਸੀ। ਕਹਿੰਦੇ ਪਰ ਅਚਾਨਕ ਹੀ ਜਿਵੇਂ ਕੁਝ ਕੁ ਸਮਾਂ ਬੀਤਿਆ ਤੇ ਕਹਿੰਦੇ ਸਾਨੂੰ ਲੱਗਿਆ, ਕਹਿੰਦੇ ਕਿ ਮੇਰੀ ਜੋ ਵਾਈਫ ਸੀਗੀ ਉਸਨੇ ਕਹਿੰਦੇ ਕਿ ਰਾਤ ਨੂੰ ਰਾਤ ਦੇ ਸਮੇਂ ਉੱਠ ਕੇ ਜਿਵੇਂ 11-12 ਵਜੇ ਜਦੋਂ ਵੱਜ ਜਾਣੇ ਉਸ ਸਮੇਂ ਕਹਿੰਦੇ ਉਹਨੇ ਉੱਠ ਕੇ ਤੇ ਕਾਫੀ ਤਰ੍ਹਾਂ ਦੇ ਉਹਨੇ ਫੇਸ ਆਪਣੇ ਬਣਾਉਣੇ, ਜਿਵੇਂ ਉਸਨੇ ਕੁਛ ਜਿਵੇਂ ਹੇਅਰ ਖਿਲਾਰ ਲੈਣੇ ਆਪਣੇ, ਤੇ ਕਾਫੀ ਕੁਛ ਕਹਿੰਦੇ ਉਹਨੇ ਕਰਨਾ। ਕਹਿੰਦੇ ਮੈਂ ਸੋਚਿਆ ਵੀ ਕਿਤੇ ਇਹ ਬਿਮਾਰ ਏ ਜਾਂ ਇਹਨੂੰ ਕੋਈ ਪ੍ਰੋਬਲਮ ਹੋਣੀ ਏ, ਜਿਸ ਕਰਕੇ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੀ ਏ। ਕਹਿੰਦੇ ਇਸ ਚੀਜ਼ ਨੂੰ ਲੈ ਕੇ ਅਸੀਂ ਕਾਫੀ ਡਾਕਟਰਾਂ ਦੇ ਕੋਲ ਵੀ ਗਏ, ਕਾਫੀ ਕਹਿੰਦੇ ਸਿਆਣਿਆਂ ਦੇ ਕੋਲ ਵੀ ਗਏ। ਜਿਵੇਂ ਹੀ ਕਹਿੰਦੇ ਕਿਸੇ ਨੇ ਸਾਨੂੰ ਦੱਸਿਆ ਕਿ ਉੱਥੇ ਜਾਓ, ਅਸੀਂ ਹਰ ਇੱਕ ਜਗ੍ਹਾ ਤੇ ਗਏ, ਕਹਿੰਦੇ ਸਾਨੂੰ ਕੋਈ ਫਰਕ ਨਾ ਪਿਆ। ਕਹਿੰਦੇ ਜਿਵੇਂ ਪਹਿਲੇ ਦਿਨ ਉਹਨੇ ਇਸ ਤਰ੍ਹਾਂ ਕੀਤਾ ਤੇ ਜਦੋਂ ਕਹਿੰਦੇ ਦੂਸਰਾ ਦਿਨ ਆਇਆ, ਦੂਸਰੇ ਦਿਨ ਵੀ ਉਹਨੇ ਇਸੇ ਤਰ੍ਹਾਂ 11-12 ਵੱਜ ਜਾਂਦੇ ਸੀ ਤੇ ਇਹ ਹਰਕਤਾਂ ਕਰਨ ਲੱਗ ਜਾਂਦੀ ਸੀ। ਜਿਵੇਂ ਕਈ ਤਰ੍ਹਾਂ ਦੇ ਉਹਨੇ ਫੇਸ ਬਣਾਉਣੇ ਅਲੱਗ-ਅਲੱਗ, ਕਈ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ, ਜਿਹਨੂੰ ਦੇਖ ਕੇ ਕਹਿੰਦੇ ਅਸੀਂ ਸਾਰਾ ਪਰਿਵਾਰ ਡਰ ਜਾਂਦੇ ਸੀ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ, ਕਹਿੰਦੇ ਕਿ ਬਹੁਤ ਜ਼ਿਆਦਾ ਸਾਡੇ ਘਰ ਦੇ ਵਿੱਚ ਪ੍ਰੋਬਲਮ ਹੋ ਗਈ ਸੀ। ਕਹਿੰਦੇ ਕਿ ਸਾਨੂੰ ਕਈਆਂ ਨੇ ਤਾਂ ਵਹਿਮ ਭਰਮ ਦੇ ਵਿੱਚ ਪਾ ਦਿੱਤਾ ਕਿ ਤੁਹਾਡੇ ਤੇ ਕੁਛ ਕੀਤਾ ਕਰਾਇਆ ਏ, ਤੁਹਾਨੂੰ ਇਸ ਤਰ੍ਹਾਂ ਏ, ਉਸ ਤਰ੍ਹਾਂ ਏ। ਕਿਸੇ ਨੇ ਕਹਿੰਦੇ ਕਿਤੇ ਦੱਸਿਆ, ਕਿਸੇ ਨੇ ਕਿਤੇ, ਪਰ ਅਸੀਂ ਕਹਿੰਦੇ ਕੋਈ ਵੀ ਜਗ੍ਹਾ ਨਾ ਛੱਡੀ, ਹਰ ਇੱਕ ਜਗ੍ਹਾ ਤੇ ਗਏ ਅਸੀਂ, ਸਿਆਣਿਆਂ ਕੋਲ, ਬਾਬਿਆਂ ਕੋਲ, ਪੰਡਤਾਂ ਕੋਲ, ਕਹਿੰਦੇ ਪਰ ਸਾਨੂੰ ਕਿਤੋਂ ਵੀ ਫਰਕ ਨਾ ਪਿਆ। ਕਹਿੰਦੇ ਕਿ ਦਿਨ ਦੇ ਸਮੇਂ ਮੇਰੀ ਜਿਹੜੀ ਵਾਈਫ ਏ, ਦਿਨ ਦੇ ਸਮੇਂ ਕਹਿੰਦੇ ਉਹਨੇ ਬਿਲਕੁਲ ਠੀਕ ਰਹਿਣਾ, ਪਰ ਜਦੋਂ ਰਾਤ ਦਾ ਸਮਾਂ ਆ ਜਾਣਾ, ਉਹੀ 11-12 ਵੱਜ ਜਾਣੇ ਤੇ ਉਹਦੀਆਂ ਸੇਮ ਹਰਕਤਾਂ ਸ਼ੁਰੂ ਹੋ ਜਾਣੀਆਂ। ਕਹਿੰਦੇ ਕਿ ਫਿਰ ਇਸ ਤਰ੍ਹਾਂ ਕਰਦਿਆਂ ਕਰਦਿਆਂ ਕਹਿੰਦੇ 2 ਸਾਲ ਲੰਘ ਗਏ। 2 ਸਾਲ ਤੋਂ ਇਸ ਤਰ੍ਹਾਂ ਕਹਿੰਦੇ ਮੇਰੀ ਵਾਈਫ ਏ ਜਿਹੜੀ ਉਹ ਬਹੁਤ ਬਿਮਾਰ ਰਹਿੰਦੀ ਸੀਗੀ। ਇਸੇ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ 2 ਸਾਲ ਬੀਤ ਗਏ। ਕਹਿੰਦੇ ਇੱਕ ਦਿਨ ਅਚਾਨਕ ਕਹਿੰਦੇ ਮੈਂ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਕਿ ਫੋਨ ਦੇਖਣਾ ਸ਼ੁਰੂ ਕੀਤਾ। ਕਹਿੰਦੇ ਕਿ ਉੱਥੇ ਇੱਕ ਵੀਡੀਓ ਆਈ, ਜਿਸ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰਨ ਦੇ ਨਾਲ ਜੋ ਆਪਣੇ ਘਰ ਦੇ ਵਿੱਚ ਜਾਂ ਆਪਣੇ ਤੇ ਮਾੜੀਆਂ ਰੂਹਾਂ ਦਾ ਸਾਇਆ ਹੁੰਦਾ ਹੈ, ਉਹ ਅਰਦਾਸ ਬੇਨਤੀ ਕਰਨ ਦੇ ਨਾਲ, ਚੁਪਹਿਰਾ ਸਾਹਿਬ ਕੱਟਣ ਦੇ ਨਾਲ ਸਾਰੀਆਂ ਜੋ ਵੀ ਪ੍ਰੋਬਲਮਸ ਨੇ, ਸਾਰੇ ਦੁੱਖ ਤਕਲੀਫਾਂ ਦੂਰ ਹੁੰਦੀਆਂ ਨੇ। ਤਾਂ ਵੀਰ ਦੱਸਦੇ ਆ, ਕਹਿੰਦੇ ਕਿ ਦੂਸਰੇ ਦਿਨ, ਤੀਸਰੇ ਦਿਨ ਕਹਿੰਦੇ ਕਿ ਮੈਂ ਆਪਣਾ ਪਲਾਨ ਬਣਾਇਆ, ਆਪਣੀ ਵਾਈਫ ਤੇ ਕਹਿੰਦੇ ਆਪਣੇ ਬੱਚੇ ਨੂੰ ਲੈ ਕੇ ਨਾਲ ਕਹਿੰਦੇ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਚਲਾ ਗਿਆ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾ ਕੇ ਕਹਿੰਦੇ ਮੈਂ ਅਰਦਾਸ ਬੇਨਤੀ ਕੀਤੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੀ ਜੋ ਵਾਈਫ ਏ ਇਸ ਤੇ ਮਾੜੀਆਂ ਰੂਹਾਂ ਦਾ ਸਾਇਆ, ਇਹਨੂੰ ਤੰਦਰੁਸਤੀ ਬਖਸ਼ੋ, ਇਹਨਾਂ ਨੂੰ ਦੂਰ ਕਰੋ। ਇਸ ਤਰ੍ਹਾਂ ਖਾਲਸਾ ਜੀ ਅਰਦਾਸ ਬੇਨਤੀ ਕੀਤੀ। ਵੀਰ ਦੱਸਦੇ ਆ, ਅਰਦਾਸ ਬੇਨਤੀ ਕਰਨ ਤੋਂ ਬਾਅਦ ਕਹਿੰਦੇ ਮੈਂ ਉੱਥੇ ਬੈਠ ਕੇ ਹੀ ਚੁਪਹਿਰਾ ਸਾਹਿਬ ਕੱਟਿਆ। ਚੁਪਹਿਰਾ ਸਾਹਿਬ ਕੱਟ ਕੇ ਅਰਦਾਸ ਬੇਨਤੀ ਕਰਕੇ ਖਾਲਸਾ ਜੀ ਵੀਰ ਦੱਸਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਮੇਲੇ ਕਰਕੇ ਅਸੀਂ ਘਰ ਵਾਪਸ ਆ ਜਾਂਦੇ ਆ। ਕਹਿੰਦੇ ਕਿ ਮੈਨੂੰ ਖੁਦ ਨੂੰ ਵੀ ਯਕੀਨ ਨਹੀਂ ਹੁੰਦਾ, ਕਹਿੰਦੇ ਵੀ ਅਸੀਂ ਜਿਸ ਦਿਨ ਚੁਪਹਿਰਾ ਸਾਹਿਬ ਕੱਟ ਕੇ ਘਰ ਆਉਂਦੇ ਆ, ਕਹਿੰਦੇ ਉਸ ਦਿਨ ਦੀ ਰਾਤ ਕਹਿੰਦੇ ਕਿ ਮੈਂ ਖੁਦ ਇਸ ਚੀਜ਼ ਦੀ ਵੇਟ ਕਰਦਾ ਸੀ ਕਿ ਮੇਰੀ ਵਾਈਫ ਏ ਉਹੀ 11-12 ਦਾ ਸਮਾਂ ਹੋਣ ਵਾਲਾ ਏ ਤੇ ਉੱਠ ਕੇ ਫਿਰ ਉਸੇ ਤਰ੍ਹਾਂ ਕਰੇਗੀ। ਪਰ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਵੇਟ ਕਰੀ ਗਿਆ, 11 ਵੀ ਵੱਜੇ, 12 ਵੀ, ਕਹਿੰਦੇ 11-12 ਦਾ ਸਮਾਂ ਵੀ ਲੰਘਦਾ ਗਿਆ। ਕਹਿੰਦੇ ਮੈਂ ਸੋਚਿਆ ਕਿ ਇਹਨੂੰ ਅੱਜ ਕੋਈ ਫਰਕ ਨਹੀਂ ਪਿਆ, ਇਹ ਉੱਠੀ ਨਹੀਂ, ਆਰਾਮ ਦੇ ਨਾਲ ਸੁੱਤੀ ਪਈ ਏ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਇੱਕ ਚੁਪਹਿਰਾ ਸਾਹਿਬ ਹੀ ਮੈਂ ਕੱਟਿਆ ਸੀ ਤੇ ਜਿਹੜੇ ਦਿਨ ਕਹਿੰਦੇ ਮੈਂ ਚੁਪਹਿਰਾ ਸਾਹਿਬ ਕੱਟਿਆ ਉਸ ਦਿਨ ਮੇਰੀ ਵਾਈਫ ਉੱਠ ਕੇ ਕਹਿੰਦੇ ਉਹਨਾਂ ਨੇ ਕੋਈ ਹਰਕਤ ਨਹੀਂ ਕੀਤੀ, ਕੋਈ ਐਕਸਪ੍ਰੈਸ਼ਨ ਨਹੀਂ ਦਿੱਤਾ, ਉਹ ਆਰਾਮ ਦੇ ਨਾਲ ਸੁੱਤੇ ਪਏ ਸੀ। ਕਹਿੰਦੇ ਮੈਂ ਖੁਦ ਹੈਰਾਨ ਕਿ ਹਜੇ ਮੈਂ ਇੱਕ ਹੀ ਚੁਪਹਿਰਾ ਸਾਹਿਬ ਕੱਟਿਆ ਏ, ਇੱਕ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਏ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਦੂਸਰਾ ਚੁਪਹਿਰਾ ਸਾਹਿਬ ਵੀ ਉਸੇ ਤਰ੍ਹਾਂ ਕੱਟਿਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕਹਿੰਦੇ ਮੈਂ 5 ਚੁਪਹਿਰਾ ਸਾਹਿਬ ਕੱਟ ਲਏ। ਕਹਿੰਦੇ ਜਿਹੜੀ ਮੇਰੀ ਵਾਈਫ 2 ਸਾਲ ਤੋਂ ਕਹਿੰਦੇ ਬਹੁਤ ਪ੍ਰੋਬਲਮ ਦੇ ਵਿੱਚ ਸੀ, ਜਿਸ ਦੇ ਪਿੱਛੇ ਅਸੀਂ ਕੋਈ ਡਾਕਟਰ ਸਿਆਣਾ ਵੀ ਨਹੀਂ ਸੀ ਛੱਡਿਆ, ਕਹਿੰਦੇ ਪਰ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਸੀ ਪੈਂਦਾ। ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ 5 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਮੇਰੀ ਵਾਈਫ ਤੇ ਕਹਿੰਦੇ ਜੋ ਮਾੜੀਆਂ ਰੂਹਾਂ ਦਾ ਸਾਇਆ ਸੀ ਉਹ ਦੂਰ ਹੋਇਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮੇਰੀ ਵਾਈਫ ਤੇ ਮਿਹਰ ਭਰਿਆ ਹੱਥ ਰੱਖਿਆ, ਕਿਰਪਾ ਹੋਈ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੀ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਾਂਗੇ ਖਾਲਸਾ ਜੀ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਅਰਦਾਸ ਬੇਨਤੀ ਜ਼ਰੂਰ ਸੁਣਦੇ ਆ, ਆਪਣੇ ਬੱਚਿਆਂ ਦੇ ਕਾਰਜ ਜ਼ਰੂਰ ਸਿੱਧ ਕਰਦੇ ਆ ਜੇ ਆਪਾਂ ਭਰੋਸਾ ਤੇ ਸ਼ਰਧਾ ਭਾਵਨਾ ਰੱਖਾਂਗੇ। ਤੇ ਸ਼ਹੀਦ ਸਿੰਘ ਖਾਲਸਾ ਜੀ ਇੰਨੇ ਕਰੜੇ ਹੁੰਦੇ ਨੇ, ਕਰਨੀ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਸਾਹਮਣੇ ਮਾੜੀਆਂ ਰੂਹਾਂ ਕੀ, ਉਹਨਾਂ ਦੇ ਸਾਹਮਣੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਰਜ ਅੜ ਨਹੀਂ ਸਕਦਾਗਾ। ਮਹਾਰਾਜ ਦੀ ਬਹੁਤ ਕਿਰਪਾ ਹੁੰਦੀ ਹੈ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੇ 5 ਚੁਪਹਿਰਾ ਸਾਹਿਬ ਕੱਟਣ ਦੇ ਨਾਲ 2 ਸਾਲ ਤੋਂ ਜਿਹੜੇ ਉਹਨਾਂ ਦੀ ਵਾਈਫ ਮਾੜੀਆਂ ਰੂਹਾਂ ਦੇ ਸਾਏ ਤੋਂ ਤੰਗ ਪਰੇਸ਼ਾਨ ਸੀ, 5 ਚੁਪਹਿਰਾ ਸਾਹਿਬ ਕੱਟਣ ਦੇ ਨਾਲ ਉਹਨਾਂ ਨੂੰ ਤੰਦਰੁਸਤੀ ਬਖਸ਼ੀ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਇੱਕ ਵੀਰ ਦੀ ਹੱਡ ਬੀਤੀ। ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਨੀਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।